ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਹੁਣ ਅੱਜ ਦਾ ਦਾ ਜੋ ਸਾਡਾ ਵਿਸ਼ਾ ਹੈ, ਜੋ ਅਸੀਂ ਸੋਚਦੇ ਸਾਨੂੰ ਉਹ ਮਿਲਦਾ, ਜੋ ਤੁਸੀਂ ਸੋਚੋਗੇ ਸਾਨੂੰ ਤੁਹਾਨੂੰ ਉਹ ਮਿਲ ਜਾਵੇਗਾ, ਪਰ ਉਸ ਨੂੰ ਪਾਉਣਾ ਕਿਵੇਂ ਆ? ਸੋ ਸਾਡਾ ਅੱਜ ਦੀ ਜੋ ਕਨਸੈਂਟਰੇਸ਼ਨ ਹੈ, ਅਸੀਂ ਕਿਸ ਤਰ੍ਹਾਂ ਦੀ ਕਨਸੈਂਟਰੇਟ ਆਪਣੇ ਆਪ ਨੂੰ ਕਰ ਰਹੇ ਹਾਂ, ਕਿਸ ਵਿਸ਼ੇ ਦੇ ਉੱਤੇ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਸਬਜੈਕਟ ਨੇ ਸਾਡੇ ਮਾਈਂਡ ਦੇ ਵਿੱਚ, ਵੀ ਕਿਸ ਤਰ੍ਹਾਂ ਦੇ ਅਸੀਂ ਲਾਈਫ ਚਾਹੁੰਦੇ ਹਾਂ। ਪਹਿਲੀ ਗੱਲ ਤਾਂ ਸਾਡੀ ਨੌਜਵਾਨਾਂ ਨੂੰ ਇਹ ਨਹੀਂ ਪਤਾ ਉਹਨਾਂ ਨੇ ਆਪਣੇ ਲਾਈਫ ਦੇ ਵਿੱਚ, ਫਿਊਚਰ ਦੇ ਵਿੱਚ ਕਰਨਾ ਕੀ ਹੈ, ਉਹਨਾਂ ਨੇ ਜ਼ਿੰਦਗੀ ਨੂੰ ਕਿਵੇਂ ਨਿਖਾਰਨਾ ਹੈਗਾ, ਕਿਸ ਤਰ੍ਹਾਂ ਦੀ ਜ਼ਿੰਦਗੀ ਉਹ ਚਾਹੁੰਦੇ, ਉਹਨਾਂ ਨੂੰ ਇਹ ਕਲੀਅਰ ਹੀ ਨਹੀਂ ਵੀ ਉਹ ਚਾਹੁੰਦੇ ਕੀ ਹਨ। ਜਿਸ ਦੇ ਨਤੀਜੇ ਇਹ ਹਨ ਕਿ ਸਾਡੀ ਨੌਜਵਾਨੀ ਇੱਥੋਂ ਕੂਚ ਕਰ ਰਹੀ ਹੈ, ਖਾਨਾ ਬਦੋਸ਼ ਹੋ ਗਏ ਹੋ ਚੁੱਕੀ ਹੈ। ਇੱਥੋਂ ਪੰਜਾਬ ਛੱਡ ਕੇ ਕੈਨੇਡਾ ਚੱਲ ਗਏ, ਅਮਰੀਕਾ ਚੱਲ ਗਏ, ਇੰਗਲੈਂਡ ਚੱਲ ਗਏ, ਯਾਨੀ ਕਿ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਉਹ ਜਾ ਕੇ ਰਹਿਣ ਲੱਗ ਗਏ ਅਤੇ ਉੱਥੇ ਕੰਮ ਕਰਨ ਲੱਗੇ। ਪਰ ਉੱਥੇ ਜਾ ਕੇ ਵੀ ਉਹਨਾਂ ਨੂੰ ਸੋਝੀ ਨਹੀਂ ਆਈ ਵੀ ਉਹਨਾਂ ਨੇ ਜ਼ਿੰਦਗੀ 'ਚ ਕਰਨਾ ਕੀ ਹੈ। ਜਦੋਂ ਉੱਥੋਂ ਦੇ ਟਫ ਹਾਲਾਤਾਂ ਦੇ ਵਿੱਚ, ਉਸ ਤਰ੍ਹਾਂ ਉਸ ਤੋਂ ਉੱਥੋਂ ਦੀਆਂ ਔਖੀਆਂ ਸਥਿ ਪਰਿਸਥਿਤੀਆਂ ਦੇ ਵਿੱਚ ਉਹਨਾਂ ਤੋਂ ਸਰਵਾਈਵ ਨਹੀਂ ਹੁੰਦਾ, ਜਿਉ ਨਹੀਂ ਸਕਦੇ, ਹਾਲਾਤਾਂ ਦੇ ਨਾਲ ਲੜ ਨਹੀਂ ਸਕਦੇ, ਤਾਂ ਉਹ ਮੈਂਟਲੀ ਡਿਸਟਰਬ ਹੋ ਰਹੇ ਆ ਅਤੇ ਮੈਂਟਲੀ ਡਿਸਟਰਬ ਹੋਣ ਦੇ ਨਾਲ ਉਹ ਕੁਝ ਤਾਂ ਹਾਰਟ ਅਟੈਕ, ਮੈਂਟਲੀ ਡਿਸਆਰਡਰ ਦੇ ਮਰੀਜ਼ ਹੋ ਚੁੱਕੇ ਆ, ਕੁਝ ਕੋਲ ਮਾਨਸਿਕ ਚਿੰਤਾ ਦੇ ਵਿੱਚ ਚਲੇ ਗਏ, ਜਿਸ ਦੀ ਵਜ੍ਹਾ ਦੇ ਕਰਕੇ ਬਹੁਤ ਸਾਰੇ ਤਾਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੇ। ਕਾਰਨ ਕੀ ਹੈ? ਉਹਨਾਂ ਨੇ ਆਪਣੇ ਆਪ ਨੂੰ ਮੈਂਟਲੀ ਪ੍ਰਪੇਅਰ ਨਹੀਂ ਕੀਤਾ, ਆਪਣੇ ਆਪ ਨੂੰ ਮੈਂਟਲੀ ਤਿਆਰ ਨਹੀਂ ਕੀਤਾ। ਉਹਨਾਂ ਦਾ ਕੋਈ ਵਿਜ਼ਨ ਨਹੀਂ ਸੀ। ਉਹਨਾਂ ਦੇ ਸਿਰਫ ਇੱਥੋਂ ਇੱਕ ਹੀ ਵਿਜ਼ਨ ਸੀ ਵੀ ਇੱਥੋਂ ਜਾਣਾ, ਜਾ ਕੇ ਕੈਨੇਡਾ ਦੇ ਵਿੱਚ ਪੜ੍ਹਨਾ ਅਤੇ ਕੰਮ ਕਰਨਾ। ਪਰ ਕੰਮ ਕਰਨਾ ਕਿਵੇਂ ਆ, ਆਪਣੀ ਜ਼ਿੰਦਗੀ ਨੂੰ ਸਰਵਾਈਵ ਕਿਵੇਂ ਕਰਨਾ, ਸਾਡਾ ਥਾਟ ਕੀ ਆ? ਸਿਰਫ ਇੰਨਾ ਵੀ ਅਸੀਂ ਇੱਥੇ ਆਈਲੈਟਸ ਕਰਕੇ ਆਈਲੈਟਸ ਕਰਕੇ ਅਸੀਂ ਉੱਥੇ ਜਾ ਕੇ ਪੜ੍ਹਨਾ ਅਤੇ ਕੰਮ ਕਰਨਾ। ਪਰ ਸਾਡਾ ਥਾਟ ਕੀ, ਅਸੀਂ ਕੰਮ ਕਰਨਾ ਕਿਵੇਂ, ਸਾਡਾ ਫਿਊਚਰ ਕੀ ਆ, ਇਸ ਚੀਜ਼ ਦੇ ਉੱਤੇ ਅਸੀਂ ਕੰਮ ਨਹੀਂ ਕੀਤਾ। ਸੋ ਆਪਾਂ ਗੱਲ ਕਰਦੇ ਹਾਂ ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਮਨ ਦੇ ਵਿੱਚ ਵਿਚਾਰ ਰੱਖਦੇ ਹਾਂ, ਜਿਸ ਤਰ੍ਹਾਂ ਦੀ ਚੀਜ਼ਾਂ ਨੂੰ ਅਸੀਂ ਪਸੰਦ ਕਰਦੇ ਹਾਂ, ਉਸੇ ਤਰ੍ਹਾਂ ਦੀਆਂ ਚੀਜ਼ਾਂ ਸਾਡੀ ਜ਼ਿੰਦਗੀ 'ਚ ਪ੍ਰਗਟ ਹੋਣੀਆਂ ਸ਼ੁਰੂ ਕਰ ਜਾਂ ਹੋਣ ਲੱਗ ਜਾਂਦੀਆਂ। ਹੁਣ ਅੱਜ ਕੱਲ੍ਹ ਦਾ ਕੀ ਸਿਸਟਮ ਹੈ ਕਿ ਸਾਡੀ ਜਿਹੜੀ ਨੌਜਵਾਨੀ ਹੈ ਜਾਂ ਸਾਡੀ ਹੋਰ ਵੀ ਜਨਰੇਸ਼ਨ ਹੈਗੀ, ਚਾਹੇ ਸਾਡੇ ਤੋਂ ਵੱਡੀ ਹੈ, ਚਾਹੇ ਸਾਡੇ ਤੋਂ ਛੋਟੀ ਹੈ, ਉਹਨਾਂ ਦਾ ਜੋ ਟੀਚਾ ਹੈ, ਉਹਨਾਂ ਦਾ ਟੀਚਾ ਸਿਰਫ ਇੱਕ ਮਨੋਰੰਜਨ ਤੱਕ ਸੀਮਿਤ ਰਹਿ ਗਿਆ। ਮਨੋਰੰਜਨ ਤੁਹਾਡਾ ਭਵਿੱਖ ਨਹੀਂ ਸਵਾਰੇਗਾ, ਇਕੱਲਾ ਮਨੋਰੰਜਨ ਤੁਹਾਡਾ ਭਵਿੱਖ ਨਹੀਂ ਸਵਾਰੇਗਾ, ਤੁਹਾਡਾ ਭਵਿੱਖ ਤੁਹਾਡੇ ਵਿਚਾਰ ਸਵਾਰਨਗੇ। ਜੇਕਰ ਤੁਸੀਂ ਆਪਣੇ ਵਿਚਾਰ ਨੂੰ ਉਹ ਮਨੋਰੰਜਨ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ, ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਰਵਾਈਵ ਨਹੀਂ ਕਰ ਸਕਦੇ। ਜਿਸ ਤਰ੍ਹਾਂ ਦਾ ਤੁਹਾਡੇ ਮੈਂਟਲੀ ਹਾਲਾਤ ਹਨ, ਜਿਸ ਤਰ੍ਹਾਂ ਦੇ ਥਾਟ ਤੁਹਾਡੇ ਮਨ ਦੇ ਵਿੱਚ ਹਨ, ਉਹੀ ਚੀਜ਼ਾਂ ਤੁਹਾਡੇ ਜੀਵਨ ਦੇ ਵਿੱਚ ਪ੍ਰਗਟ ਹੋਣਗੀਆਂ, ਜਨਮ ਲੈ ਲੈਣਗੀਆਂ, ਪੈਦਾ ਹੋ ਜਾਣਗੀਆਂ। ਹੁਣ ਅਸੀਂ ਕਹਿੰਦੇ ਕਿ ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਦੁੱਖ ਹਨ। ਦੁੱਖ ਕਿਉਂ ਹਨ? ਕਿਉਂਕਿ ਸਾਡਾ ਜੋ ਧਿਆਨ ਹੈ, ਜਿਸ ਚੀਜ਼ ਉੱਤੇ ਸਾਡਾ ਧਿਆਨ ਟਿਕਿਆ ਹੋਇਆ ਹੈ, ਉਹ ਦੁੱਖਾਂ ਦੇ ਉੱਤੇ ਟਿਕਿਆ ਹੋਇਆ ਹੈ। ਸੋ ਸਾਡੇ ਮਨ ਦਾ ਜੋ ਇੱਕ ਸਾਡੇ ਮਨ ਦੀ ਜੋ ਪਰਿਸਥਿਤੀ ਹੈ, ਸਾਡਾ ਮਨ ਕੀ ਚਾਹੁੰਦਾ ਹੈ, ਜਿਸ ਤਰ੍ਹਾਂ ਦੇ ਅਸੀਂ ਮਨ ਨੂੰ ਫੀਡ ਦੇ ਰਹੇ ਹਾਂ, ਸਾਡਾ ਮਨ ਉਹੀ ਚਾਹੁੰਦਾ। ਅਸੀਂ ਜੇਕਰ ਖੁਸ਼ੀਆਂ ਦੀ ਗੱਲ ਕਰ ਰਹੇ ਹਾਂ, ਗੱਲ ਗੱਲ ਤੇ ਖੁਸ਼ੀਆਂ ਬਾਰੇ ਸੋਚ ਰਹੇ ਹਾਂ, ਸਾਡੇ ਜੀਵਨ ਦੇ ਖੁਸ਼ੀਆਂ ਹੋਣ, ਅਸੀਂ ਆਪਣੇ ਜੀਵਨ ਦੇ ਵਿੱਚ ਕਿਵੇਂ ਅੱਗੇ ਵਧਣਾ, ਅਸੀਂ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਅਗਾਂਹ ਲੈ ਕੇ ਜਾਣਾ, ਅਸੀਂ ਜ਼ਿੰਦਗੀ ਦੇ ਵਿੱਚ ਕੀ ਅਸੀਂ ਚਾਹੁੰਦੇ ਹਾਂ, ਅਸੀਂ ਮਨ ਨੂੰ ਕਦੇ ਦੱਸਿਆ ਹੀ ਨਹੀਂਗਾ। ਜੇਕਰ ਤੁਸੀਂ ਜ਼ਿੰਦਗੀ ਤਰੱਕੀ ਚਾਹੁੰਦੇ ਹੋ ਤਾਂ ਤਰੱਕੀ ਬਾਰੇ ਸੋਚੋ। ਜਿਸ ਤਰ੍ਹਾਂ ਤੁਸੀਂ ਹਾਲਾਤ ਆਪਣੇ ਜੀਵਨ ਵਿੱਚ ਚਾਹੁੰਦੇ ਹੋ, ਉਹ ਚੀਜ਼ ਬਾਰੇ ਤੁਸੀਂ ਸੋਚੋ, ਉਹ ਚੀਜ਼ ਬਾਰੇ ਤੁਸੀਂ ਵਿਚਾਰ ਕਰੋ। ਪਰ ਤੁਸੀਂ ਉਸ ਚੀਜ਼ ਉੱਤੇ ਵਿਚਾਰ ਨਹੀਂ ਕਰਦੇ। ਅਸੀਂ ਕਿਹੜੀ ਚੀਜ਼ ਉੱਤੇ ਵਿਚਾਰ ਕਰਦੇ ਜਿਹੜੀ ਚੀਜ਼ ਅਸੀਂ ਨਹੀਂ ਚਾਹੁੰਦੇ ਗੇ? ਸੋ ਜਿਸ ਤਰ੍ਹਾਂ ਦੀ ਚੀਜ਼ ਨੂੰ ਤੁਸੀਂ ਚਾਹੁੰਦੇ ਹੋ, ਉਸ ਚੀਜ਼ ਉੱਤੇ ਜੇਕਰ ਤੁਸੀਂ ਵਿਚਾਰ ਕਰਨਾ ਸ਼ੁਰੂ ਕਰ ਦੇਵੋਗੇ, ਜੇਕਰ ਤੁਸੀਂ ਪੈਸਾ, ਨੌ ਨੌਕਰੀ, ਤਰੱਕੀ ਚਾਹੁੰਦੇ ਹੋ, ਤਾਂ ਉਹ ਚੀਜ਼ ਉੱਤੇ ਤੁਸੀਂ ਵਿਚਾਰ ਕਰਨਾ ਸ਼ੁਰੂ ਕਰ ਦਿਓ, ਉਹ ਚੀਜ਼ ਤੁਹਾਡੇ ਜੀਵਨ ਵਿੱਚ ਪ੍ਰਗਟ ਹੋਣੀ ਸ਼ੁਰੂ ਹੋ ਜਾਵੇਗੀ। ਜਿੰਨੀ ਜ਼ਿਆਦਾ ਤੁਸੀਂ ਗੱਲ, ਜਿੰਨੇ ਜ਼ਿਆਦਾ ਵਿਚਾਰ ਤੁਸੀਂ ਉਸ ਚੀਜ਼ ਦੇ ਨਾਲ ਰਿਲੇਟਡ ਕਰੋਗੇ, ਉਹੀ ਚੀਜ਼ ਤੁਹਾਡੇ ਜੀਵਨ ਵਿੱਚ ਪ੍ਰਗਟ ਹੋਣੀ ਸ਼ੁਰੂ ਹੋ ਜਾਵੇਗੀ। ਪਰ ਸਾਡਾ ਜੋ ਮੇਨ ਸਾਡੇ ਵਿਚਾਰ ਹਨ, ਉਹ ਦੁੱਖ ਦੇ ਨਾਲ ਜੁੜੇ ਹੋਏ ਹਨ। ਅਸੀਂ ਦੁੱਖਾਂ ਬਾਰੇ ਵਿਚਾਰ ਕਰੀ ਜਾਂਦੇ ਹਾਂ, ਅਸੀਂ ਬਿਮਾਰੀਆਂ ਬਾਰੇ ਵਿਚਾਰ ਕਰੀ ਜਾਂਦੇ ਹਾਂ, ਅਸੀਂ ਗੰਦਗੀ ਬਾਰੇ ਹੀ ਵਿਚਾਰ ਕਰਦੇ ਹਾਂ, ਅਸੀਂ ਮਾੜੇ ਸਿਸਟਮ ਬਾਰੇ ਹੀ ਵਿਚਾਰ ਕਰੀ ਜਾਂਦੇ ਹਾਂ। ਜੇਕਰ ਸਾਡੇ ਵਿਚਾਰ ਹੀ ਇਸ ਤਰ੍ਹਾਂ ਦੇ, ਵਾਰ ਵਾਰ ਅਸੀਂ ਮਾੜਾ ਹੀ ਆਪਦੇ ਆਪ ਨੂੰ ਦੇਈ ਜਾ ਰਹੇ ਹਾਂ, ਵਾਰ ਵਾਰ ਅਸੀਂ ਸੋਚ ਹੀ ਮਾੜਾ ਰਹੇ ਹਾਂ, ਬਿਮਾਰੀ ਬਾਰੇ ਗੱਲ ਕਰ ਰਹੇ ਹਾਂ, ਵਾਰ ਵਾਰ ਬਿਮਾਰੀ ਬਾਰੇ ਸੋਚ ਰਹੇ ਹਾਂ, ਦੁੱਖ ਬਾਰੇ ਗੱਲ ਕਰ ਰਹੇ ਹਾਂ, ਵਾਰ ਵਾਰ ਅਸੀਂ ਦੁੱਖ ਬਾਰੇ ਸੋਚ ਰਹੇ ਹਾਂ, ਤਾਂ ਸਾਡੀ ਜ਼ਿੰਦਗੀ ਵਿੱਚ ਕਦੇ ਖੁਸ਼ੀ, ਕਦੇ ਆਨੰਦ ਨਹੀਂ ਆ ਸਕਦਾ। ਜਿਹੜੀ ਚੀਜ਼ ਦਾ ਤੁਸੀਂ ਜ਼ਿਆਦਾ ਜ਼ਿਕਰ ਕਰੋਗੇ, ਜਿਹੜੀ ਚੀਜ਼ ਦਾ ਖਿਲਾਰਾ ਤੁਹਾਡੀ ਜ਼ਿੰਦਗੀ 'ਚ ਜ਼ਿਆਦਾ ਹੋਵੇਗਾ, ਉਹੀ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਗਟ ਹੋਵੇਗੀ। ਹਰ ਇੱਕ ਜ਼ਿੰਦਗੀ ਦੀ ਘਟਨਾ ਇੱਕ ਵਿਚਾਰ ਤੋਂ ਪੈਦਾ ਹੋਈ ਆ। ਜਦੋਂ ਤੱਕ ਤੁਸੀਂ ਵਿਚਾਰ ਕੋਈ ਲੈਵੋਗੇ, ਕੋਈ ਕਿਸੇ ਚੀਜ਼ ਤੇ ਵਿਚਾਰ ਕਰੋਗੇ, ਗੱਲਬਾਤ ਕਰੋਗੇ, ਉਹੀ ਘਟਨਾ ਤੁਹਾਡੀ ਜ਼ਿੰਦਗੀ ਵਿੱਚ ਘਟੇਗੀ। ਜੇਕਰ ਤੁਸੀਂ ਉਸ ਵਿਸ਼ੇ ਤੇ ਜੋ ਤੁਸੀਂ ਚਾਹੁੰਦੇ ਹੋ, ਕੋਈ ਤਰੱਕੀ ਚਾਹੁੰਦੇ ਹੋ, ਕਾਮਯਾਬੀ ਚਾਹੁੰਦੇ ਹੋ, ਪੈਸਾ ਚਾਹੁੰਦੇ ਹੋ, ਸੁਖੀ ਜ਼ਿੰਦਗੀ ਚਾਹੁੰਦੇ ਹੋ, ਤੰਦਰੁਸਤੀ ਚਾਹੁੰਦੇ ਹੋ, ਜੇਕਰ ਤੁਸੀਂ ਉਹਨਾਂ ਚੀਜ਼ਾਂ ਉੱਤੇ ਵਿਚਾਰ ਹੀ ਨਹੀਂ ਕਰੋਗੇ, ਗੱਲਬਾਤ ਹੀ ਨਹੀਂ ਕਰੋਗੇ, ਤੇ ਤੁਸੀਂ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਸਰਵਾਈਵ ਕਰ ਸਕੋਗੇ, ਕਿਸ ਤਰ੍ਹਾਂ ਉਹ ਚੀਜ਼ ਨੂੰ ਪ੍ਰਾਪਤ ਕਰੋਗੇ? ਸੋ ਸਰ ਆਇਨਸਟਾਈਨ ਕਹਿੰਦੇ ਸਨ, ਕਹਿੰਦੇ ਕਿ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਤੋਂ ਪਹਿਲਾਂ ਇੱਕ ਵਿਚਾਰ ਬਣਿਆ, ਫਿਰ ਉਹ ਚੀਜ਼ ਜਨਮ ਵਿੱਚ ਆਈ ਆ, ਹੋਂਦ ਵਿੱਚ ਆਈ ਆ, ਸਾਡੇ ਸਾਹਮਣੇ ਪ੍ਰਗਟ ਹੋਈ ਆ। ਇਹ ਪੂਰਾ ਬ੍ਰਹਿਮੰਡ ਵੀ ਇੱਕ ਵਿਚਾਰ ਤੋਂ ਪੈਦਾ ਹੋਇਆ। ਕਿਸੇ ਨੇ ਇਸ ਦਾ ਵਿਚਾਰ ਲਿਆ ਤੇ ਉਹ ਬ੍ਰਹਿਮੰਡ ਬਣਿਆ ਹੈ। ਸਾਡੇ ਪੁਰਾਤਨ ਗ੍ਰੰਥ, ਸਨਾਤਨ ਗ੍ਰੰਥ ਵੀ ਕਹਿੰਦੇ ਆ, ਬ੍ਰਹਮ ਬ੍ਰਹਮਾ ਨੇ ਇੱਕ ਵਿਚਾਰ ਲਿਆ, ਵਿਚਾਰ ਤੋਂ ਬਾਅਦ ਹੀ ਬ੍ਰਹਿਮੰਡ ਹੋਂਦ ਵਿੱਚ ਆਇਆ। ਇਹ ਪੂਰੀ ਸ੍ਰਿਸ਼ਟੀ, ਪੂਰਾ ਬ੍ਰਹਿਮੰਡ ਇੱਕ ਵਿਚਾਰ ਤੋਂ ਬਣਿਆ ਹੈ, ਸਰ ਆਇਨਸਟਾਈਨ ਕਹਿੰਦੇ ਆ। ਅਸੀਂ ਧਰਮ ਨੂੰ ਤਾਂ ਝੂਠਾ ਕਰ ਸਕਦੇ, ਪਰ ਵਿਗਿਆਨ ਨੂੰ ਜਾਂ ਵਿਗਿਆਨੀਆਂ ਨੂੰ ਝੂਠਾ ਨਹੀਂ ਕਰ ਸਕਦੇ। ਜਿਨ੍ਹਾਂ ਨੇ ਕਾਢਾਂ ਕੀਤੀਆਂ, ਖੋਜਾਂ ਕੀਤੀਆਂ ਹਨ, ਉਹਨਾਂ ਨੂੰ ਅਸੀਂ ਝੂਠਾ ਨਹੀਂ ਕਰ ਕਰ ਸਕਦੇ। ਮਨੋਵਿਗਿਆਨ ਕਹਿੰਦਾ ਹੈ, ਮਨੁੱਖ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜੀਂਦਾ ਹੈ ਜਾਂ ਜਿਸ ਤਰ੍ਹਾਂ ਦੇ ਹਾਲਾਤਾਂ ਨੂੰ ਆਪਣੇ ਜੀਵਨ 'ਚ ਪ੍ਰਗਟ ਕਰਦਾ ਹੈ, ਉਹਨਾਂ ਹਾਲਾਤਾਂ ਦਾ ਸਿਰਜਣ ਉਹ ਪਹਿਲਾਂ ਤੋਂ ਹੀ ਆਪਣੇ ਮਨ ਦੇ ਵਿੱਚ ਕਰ ਚੁੱਕਿਆ ਹੁੰਦਾ ਹੈ। ਜੋ ਤੁਸੀਂ ਚਾਹੁੰਦੇ ਹੋ, ਤੁਸੀਂ ਕੀ ਚਾਹੁੰਦੇ ਤੇ ਕੀ ਨਹੀਂ ਚਾਹੁੰਦੇਗੇ, ਉਹ ਇਸ ਵਿੱਚ ਤੁਹਾਨੂੰ ਪਹਿਲੀ ਗੱਲ ਤਾਂ ਫਰਕ ਨਹੀਂ ਪਤਾ। ਜਦੋਂ ਤੁਸੀਂ ਇਸ ਚੀਜ਼ ਵਿੱਚ ਫਰਕ ਪੈਦਾ ਪਤਾ ਕਰ ਲਿਆ, ਤੁਸੀਂ ਕੀ ਚਾਹੁੰਦੇ ਹੋ, ਕੀ ਤੁਸੀਂ ਉਸ ਵਿਸ਼ੇ ਤੇ ਵਿਚਾਰ ਕੀਤਾ, ਕਦੇ ਉਹਦੇ ਬਾਰੇ ਸੋਚਿਆ, ਉਹਦੇ ਬਾਰੇ ਗੱਲਬਾਤ ਕੀਤੀ ਆ, ਕਦੇ ਉਹਦੇ ਬਾਰੇ ਮੰਥਨ ਕੀਤਾ? ਨਹੀਂ ਕੀਤਾ। ਤੁਸੀਂ ਕੀ ਨਹੀਂ ਚਾਹੁੰਦੇ? ਤੁਸੀਂ ਬਿਮਾਰੀ ਨਹੀਂ ਚਾਹੁੰਦੇ, ਗਰੀਬੀ ਨਹੀਂ ਚਾਹੁੰਦੇ, ਦੁੱਖ ਨਹੀਂ ਚਾਹੁੰਦੇ, ਨਫ਼ਰਤ ਨਹੀਂ ਚਾਹੁੰਦੇ, ਪਰ ਸਾਡਾ ਵਿਚਾਰ ਕਿਆ ਤੇ ਚੱਲਦਾ? ਬਿਮਾਰੀ ਤੇ ਚੱਲਦਾ। ਅਸੀਂ ਗੱਲ ਗੱਲ ਤੇ ਆਪਦੇ ਆਪਦੇ ਦੁੱਖ ਲੋਕਾਂ ਨੂੰ ਦੱਸਣ ਲੱਗ ਜਾਂਦੇ ਹਾਂ। ਸਾਡਾ ਵਿਚਾਰ ਕਾਹਤੇ ਚੱਲਦਾ? ਸਾਡਾ ਗਰੀਬੀ ਤੇ ਚੱਲਦਾ। ਮੈਂ ਗਰੀਬ ਆ, ਅਸੀਂ ਵਿਚਾਰੇ ਆਪਦੇ ਕੋਲ ਅਸੀਂ ਇਹੀ ਕੀ ਨੇ, ਮੈਂ ਗਰੀਬ, ਮੈਂ ਵਿਚਾਰਾ, ਵਾਰ ਵਾਰ ਇੱਕੋ ਗੱਲ। ਸਾਡੇ ਗਰੀਬਾਂ ਦਾ ਕੀ ਆ, ਅਸੀਂ ਗਰੀਬ ਹੁੰਦੇ ਆ, ਸਾਡਾ ਗਰੀਬਾਂ ਤੇ ਤਾਂ ਰੱਬ ਹੈ।
ਗਰੀਬ ਕਿਉਂ ਹੋ? ਕਿਉਂਕਿ ਤੁਹਾਡਾ ਵਿਚਾਰ, ਤੁਹਾਡਾ ਤੁਹਾਡਾ ਖਿਆਲ ਹੀ ਗਰੀਬੀ ਤੇ ਟਿਕਿਆ ਹੋਇਆ ਹੈ। ਤੁਹਾਡਾ ਵਿਚਾਰ ਹੀ ਬਿਮਾਰ ਕਿਉਂ? ਤੁਹਾਡਾ ਵਿਚਾਰ ਹੀ ਬਿਮਾਰੀ ਤੇ ਟਿਕਿਆ, ਤੁਹਾਡਾ ਖਿਆਲ ਹੀ ਬਿਮਾਰੀ ਤੇ ਟਿਕਿਆ ਹੋਇਆ ਹੈ। ਤੁਸੀਂ ਤੁਹਾਨੂੰ ਨਫ਼ਰਤ ਕਿਉਂ ਮਿਲ ਰਹੀ ਹੈ? ਤੁਸੀਂ ਨਫ਼ਰਤ ਵੰਡ ਰਹੇ ਹੋ। ਜੋ ਚੀਜ਼ ਤੁਸੀਂ ਸਪਰੈਡ ਕਰ ਰਹੇ ਹੋ, ਵੰਡ ਰਹੇ ਹੋ, ਸਮਾਜ ਦੇ ਦੇ ਰਹੇ ਹੋ, ਉਹ ਚੀਜ਼ ਤੁਹਾਨੂੰ ਮਿਲ ਰਹੀ ਹੈ। ਸੋ ਲਾ ਆਫ ਅਟਰੈਕਸ਼ਨ ਵਿੱਚ ਜਿਹੜਾ ਹੈ, ਮੈਨੀਫੈਸਟੇਸ਼ਨ ਦੇ ਵਿੱਚ ਕੀ ਹੈ? ਤੁਸੀਂ ਜੋ ਵੰਡੋਗੇ ਤੁਹਾਨੂੰ ਉਹੀ ਮਿਲੇਗਾ। ਤੁਹਾਡੇ ਵਿਚਾਰ ਕਿਸ ਤਰ੍ਹਾਂ ਦੇ ਹਨ? ਤੁਸੀਂ ਆਪਣੇ ਵਿਚਾਰਾਂ ਦੇ ਸਮਾਜ ਵਿੱਚ ਕੀ ਵੰਡ ਰਹੇ ਹੋ, ਆਪਣੇ ਆਪ ਨੂੰ ਵਿਚਾਰਾਂ ਵਿੱਚ ਕੀ ਦੇ ਰਹੇ ਹੋ, ਉਹੀ ਤੁਹਾਨੂੰ ਵਾਪਸ ਮਿਲ ਰਿਹਾ ਹੈ, ਉਹੀ ਤੁਹਾਨੂੰ ਵਾਪਸ ਮਿਲੇਗਾ। ਪਰ ਤੁਸੀਂ ਪ੍ਰਾਪਤ ਕੀ ਕੀ ਕਰ ਰਹੇ ਹੋ? ਤੁਸੀਂ ਵਿਚਾਰ ਕਿਸ ਤਰ੍ਹਾਂ ਦੇ ਲੈ ਰਹੇ ਹੋ? ਤੁਸੀਂ ਬਿਮਾਰੀ ਬਾਰੇ ਸੋਚ ਰਹੇ ਹੋ, ਦੁੱਖਾਂ ਬਾਰੇ ਸੋਚ ਰਹੇ ਹੋ, ਨਫ਼ਰਤ ਬਾਰੇ ਸੋਚ ਰਹੇ ਹੋ, ਹੰਕਾਰ ਕਰ ਰਹੇ ਹੋ, ਨਫ਼ਰਤ ਕਰ ਰਹੇ ਹੋ ਸਮਾਜ ਨੂੰ, ਉਹੀ ਚੀਜ਼ ਤੁਹਾਨੂੰ ਵਾਪਸ ਮਿਲ ਰਹੀ ਹੈ। ਜਿਸ ਦਿਨ ਤੁਸੀਂ ਆਪਣੇ ਨਜ਼ਰੀਆ ਬਦਲ ਲਿਆ, ਆਪਣੇ ਸੋਚਣ ਦਾ ਤਰੀਕਾ ਬਦਲ ਲਿਆ, ਤਰੱਕੀ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਪਿਆਰ ਦੇਣਾ ਸ਼ੁਰੂ ਕਰ ਦਿੱਤਾ, ਸਮਾਜ ਨੂੰ ਚੰਗੀ ਨਜ਼ਰ ਦੇ ਨਾਲ, ਚੰਗੀ ਸੋਚ ਦੇ ਨਾਲ ਦੇਖਣਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਹੁਣ ਤੁਸੀਂ ਕੀ ਪਾਉਣਾ ਚਾਹੁੰਦੇ ਹੋ? ਤੁਹਾਡੇ ਸੁਪਨੇ ਕੀ ਹਨ? ਕਦੇ ਉਹਨਾਂ ਸੁਪਨਿਆਂ ਤੇ ਵਿਚਾਰ ਕਰਕੇ ਦੇਖਣਾ। ਤੁਹਾਡੇ ਜਦੋਂ ਤੋਂ ਤੁਸੀਂ ਉਹਨਾਂ ਸੁਪਨਿਆਂ ਤੇ ਵਿਚਾਰ ਕਰਨਾ ਸ਼ੁਰੂ ਕਰੋਗੇ, ਉਹਨਾਂ ਨੂੰ ਪਾਉਣ ਬਾਰੇ, ਉਹਨਾਂ ਨੂੰ ਉਹਨਾਂ ਉਹਨਾਂ ਪ੍ਰਤੀ ਆਪਣੀ ਭਾਵਨਾਵਾਂ ਨੂੰ ਬਦਲੋਗੇ, ਆਪਣੀ ਭਾਵਨਾਵਾਂ ਨੂੰ ਹੈਪੀਨੈਸ ਵਿੱਚ, ਖੁਸ਼ੀਆਂ ਵਿੱਚ ਲੈ ਕੇ ਜਾਵੋਗੇ, ਆਪਣੀ ਫੀਲਿੰਗਸ ਦੇ ਵਿੱਚ ਹੈਪੀਨੈਸ ਲੈ ਕੇ ਆਵੋਗੇ, ਪਿਆਰ ਲੈ ਕੇ ਆਓਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਆਟੋਮੈਟਿਕਲੀ ਚੀਜ਼ਾਂ ਵਾਪਰਨੀਆਂ ਸ਼ੁਰੂ ਹੋ ਜਾਣਗੀਆਂ। ਜੇ ਤੁਸੀਂ ਤਰੱਕੀ ਚਾਹੁੰਦੇ ਹੋ, ਤਰੱਕੀ ਬਾਰੇ ਖਿਆਲ ਕਰ ਰਹੇ ਹੋ, ਉਹਦੇ ਬਾਰੇ ਪਲਾਨਿੰਗ ਕਰ ਰਹੇ ਹੋ, ਵਾਰ-ਵਾਰ ਸੋਚ ਰਹੇ ਹੋ, ਵਾਰ-ਵਾਰ ਗੱਲ ਕਰ ਰਹੇ ਹੋ, ਤੁਹਾਡੀ ਜ਼ਿੰਦਗੀ 'ਚ ਬ੍ਰਹਿਮੰਡ, ਯੂਨੀਵਰਸ ਤੁਹਾਡੀ ਜ਼ਿੰਦਗੀ 'ਚ ਉਸ ਤਰ੍ਹਾਂ ਦੇ ਹਾਲਾਤਾਂ ਨੂੰ ਪੈਦਾ ਕਰਨਾ ਸ਼ੁਰੂ ਕਰ ਦੇਵੇਗਾ। ਪਰ ਉਸ ਦੇ ਲਈ ਤੁਸੀਂ ਵਿਚਾਰ ਕਰਨਾ ਕਿਵੇਂ, ਤੁਸੀਂ ਸੋਚਣਾ ਕਿਵੇਂ, ਤੁਹਾਨੂੰ ਪਤਾ ਹੀ ਨਹੀਂ, ਕਿਉਂਕਿ ਤੁਹਾਡੇ ਮਨ ਦੇ ਵਿੱਚ ਕੀੜਾ ਵਾੜ ਦਿੱਤਾ ਗਿਆ, ਬਸ ਨੱਚਣ ਵਾਲਾ ਪਿੱਛੇ, ਗਾਉਣ ਵਾਲਾ ਪਿੱਛੇ, ਮਰੀ ਜਾਓ, ਲੜੀ ਜਾਓ। ਸਾਡਾ ਵਿਚਾਰ, ਅਸੀਂ ਮਨ ਦੀ ਸ਼ਕਤੀ ਨੂੰ ਵਰਤਣਾ ਕਿਵੇਂ? ਮਨ ਇੱਕ ਸ਼ਕਤੀ ਹੈ, ਮਨ ਇੱਕ ਊਰਜਾ ਨੂੰ ਪੈਦਾ ਕਰਦਾ ਤੇ ਬ੍ਰਹਿਮੰਡ ਛੱਡ ਦਿੰਦਾ, ਇੱਕ ਫ੍ਰੀਕੁਐਂਸੀ ਨੂੰ ਪੈਦਾ ਕਰਦਾ, ਬ੍ਰਹਿਮੰਡ ਵਿੱਚ ਛੱਡ ਦਿੰਦਾ। ਇੱਕ ਐਂਟੀਨੇ ਦੀ ਤਰ੍ਹਾਂ ਸਾਡਾ ਮਨ ਕੰਮ ਕਰਦਾ। ਜੋ ਅਸੀਂ ਬ੍ਰਹਿਮੰਡ ਵਿੱਚ ਭੇਜ ਰਹੇ ਹਾਂ, ਉਹੀ ਸਾਨੂੰ ਸਾਨੂੰ ਵਾਪਸ ਮਿਲ ਰਿਹਾ ਹੈਗਾ। ਅਸੀਂ ਸੁਪਨੇ ਜੋ ਦੇਖ ਰਹੇ ਹਾਂ, ਕਹਿੰਦੇ ਮੇਰਾ ਸੁਪਨਾ ਨਹੀਂ ਪੂਰਾ ਹੋ ਰਿਹਾ, ਮੈਂ ਮਿਹਨਤ ਕਰ ਰਿਹਾ, ਮੇਰੀ ਮਿਹਨਤ ਨੂੰ ਫਲ ਨਹੀਂ ਲੱਗ ਰਿਹਾ, ਮੈਂ ਜੋ ਸੋਚ ਰਿਹਾ ਮੇਰੇ ਨਾਲ ਉਲਟ ਹੋ ਰਿਹਾ, ਕਿਉਂ ਹੋ ਰਿਹਾ ਉਲਟ? ਕਦੇ ਇਹ ਸੋਚਣ ਦਾ, ਇਸ ਨੂੰ ਜਾਂਚਣ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਸੋਚਣ ਦੀ ਜਾਂਚਣ ਦੀ ਕੋਸ਼ਿਸ਼ ਕੀਤੀ? ਕਿਉਂਕਿ ਸਾਡਾ ਜੋ ਧਿਆਨ ਹੈ ਸਾਡੇ ਸੁਪਨਿਆਂ ਉੱਤੇ, ਸਾਡੀ ਮੰਜ਼ਿਲ ਉੱਤੇ, ਸਾਡੀ ਤਰੱਕੀ ਉੱਤੇ ਨਹੀਂ ਹੈਗਾ। ਅਸੀਂ ਵਿਚਾਰ ਆਪਣੇ ਖੁਸ਼ੀਆਂ ਉੱਤੇ ਨਹੀਂ ਕਰਦੇ, ਅਸੀਂ ਵਿਚਾਰ ਆਪਣੇ ਹਾਸਿਆਂ ਉੱਤੇ ਨਹੀਂ ਕਰਦੇ, ਅਸੀਂ ਵਿਚਾਰ ਆਪਣੀ ਤਰੱਕੀ ਉੱਤੇ ਨਹੀਂ ਕਰਦੇ, ਅਸੀਂ ਵਿਚਾਰ ਆਪਣੇ ਪੈਸੇ ਉੱਤੇ ਨਹੀਂ ਕਰਦੇ। ਹੁਣ ਪੈਸੇ ਦੀ ਗੱਲ ਕਰੀਏ, ਅਸੀਂ ਕਹਿੰਦੇ ਹਾਂ ਗਰੀਬਾਂ ਨੂੰ, ਅਮੀਰਾਂ ਨੂੰ ਨੀਂਦ ਨਹੀਂ ਆਉਂਦੀ। ਅਸੀਂ ਅਮੀਰਾਂ ਨੂੰ, ਅਸੀਂ ਪੈਸੇ ਨੂੰ ਨਫ਼ਰਤ ਕਰਦੇ ਹਾਂ। ਜਿਹੜੀ ਚੀਜ਼ ਅਸੀਂ ਨਫ਼ਰਤ ਕਰਦੇ ਦੂਰ ਹੋਵੇਗੀ ਹੋਵੇਗੀ। ਜੇ ਕਿਸੇ ਰਿਸ਼ਤੇਦਾਰ ਨੂੰ ਤੁਸੀਂ ਨਫ਼ਰਤ ਕਰੋਗੇ, ਦੂਰ ਹੁੰਦਾ ਹੀ ਹੁੰਦਾ। ਇਹ ਇੱਕ ਰਿਸ਼ਤਾ ਹੁੰਦਾ, ਸਾਡਾ ਅਧਿਆਤਮਿਕ ਰਿਸ਼ਤਾ ਹੈ, ਸਾਡਾ ਮਾਨਸਿਕ ਰਿਸ਼ਤਾ ਹੈ ਹਰ ਇੱਕ ਚੀਜ਼ ਦੇ ਨਾਲ। ਜਿਸ ਚੀਜ਼ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਨੰਦ ਰੂਪ ਵਿੱਚ ਮਹਿਸੂਸ ਕਰੋਗੇ, ਖੁਸ਼ੀਆਂ ਨੂੰ ਆਨੰਦ ਰੂਪ ਵਿੱਚ ਮਹਿਸੂਸ ਕਰੋਗੇ, ਤਾਂ ਖੁਸ਼ੀਆਂ ਤੁਹਾਡੀ ਜ਼ਿੰਦਗੀ 'ਚ ਆਉਣਗੀਆਂ। ਦੁੱਖਾਂ ਨੂੰ ਆਨੰਦ ਰੂਪ ਵਿੱਚ ਮਹਿਸੂਸ ਕਰੋਗੇ ਤਾਂ ਦੁੱਖ ਤੁਹਾਡੀ ਜ਼ਿੰਦਗੀ 'ਚ ਆਉਣਗੇ। ਪੈਸੇ ਨੂੰ ਆਨੰਦ ਰੂਪ ਵਿੱਚ ਮਹਿਸੂਸ ਕਰੋਗੇ, ਖੁਸ਼ੀ ਦੇ ਰੂਪ ਵਿੱਚ ਮਹਿਸੂਸ ਕਰੋਗੇ, ਉਹਨੂੰ ਆਉਂਦਾ ਮਹਿਸੂਸ ਕਰੋਗੇ, ਪੈਸੇ ਨੂੰ ਪਿਆਰ ਕਰੋਗੇ, ਅਮੀਰਾਂ ਨੂੰ ਪਿਆਰ ਕਰੋਗੇ, ਤਾਂ ਤੁਹਾਡੀ ਜ਼ਿੰਦਗੀ ਵਿੱਚ ਉਸ ਤਰ੍ਹਾਂ ਦੇ ਹਾਲਾਤ ਬਣਨੇ ਸ਼ੁਰੂ ਹੋ ਜਾਣਗੇ। ਪੈਸਾ ਤਾਂ ਤੁਹਾਨੂੰ ਚਾਹੀਦਾ, ਪਰ ਤੁਸੀਂ ਪੈਸੇ ਨੂੰ ਗਾਲਾਂ ਕੱਢਦੇ ਹੋ। ਪੈਸੇ ਨੂੰ ਗਾਲਾਂ ਕਿਵੇਂ ਕੱਢਦੇ ਹੋ? ਅਮੀਰਾਂ ਨੂੰ ਨੀਂਦ ਨਹੀਂ ਆਉਂਦੀ, ਅਮੀਰ ਜਿਹਨਾਂ ਕੋਲ ਪੈਸਾ ਹੁੰਦਾ ਉਹਨਾਂ ਨੂੰ ਸਕੂਨ ਨਹੀਂ, ਉਹਨਾਂ ਬਿਮਾਰੀਆਂ ਕਿਉਂ ਨਹੀਂ? ਸਭ ਕੁਝ ਹੈ। ਜੇਕਰ ਤੁਹਾਡੇ ਕੋਲ ਪੈਸਾ ਨਹੀਂ ਹੈ, ਕੀ ਤੁਹਾਡੇ ਕੋਲ ਸਕੂਨ ਹੈ? ਨਹੀਂ ਹੈ। ਪੈਸੇ ਤੋਂ ਬਗੈਰ ਸਕੂਨ ਨਹੀਂ ਹੁੰਦਾ। ਪੈਸਾ ਜ਼ਰੂਰੀ ਹੈ ਲਾਈਫ ਦੇ ਲਈ, ਜ਼ਿੰਦਗੀ ਦੇ ਲਈ, ਜ਼ਿੰਦਗੀ ਜਿਉਣ ਦੇ ਲਈ। ਸੋ ਕਦੇ ਵੀ ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ, ਤਰੱਕੀ ਚਾਹੁੰਦੇ ਹੋ, ਪੈਸਾ ਚਾਹੁੰਦੇ ਹੋ, ਪਦ ਪ੍ਰਤਿਸ਼ਠਾ ਚਾਹੁੰਦੇ ਹੋ, ਨਾਮ ਚਾਹੁੰਦੇ ਹੋ, ਇਸ ਤਰ੍ਹਾਂ ਤੁਸੀਂ ਚੀਜ਼ਾਂ ਚਾਹੁੰਦੇ ਹੋ, ਉਹਨੂੰ ਪਿਆਰ ਕਰੋ, ਉਹਦੇ ਬਾਰੇ ਵਿਚਾਰ ਕਰੋ, ਉਹੀ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਆਉਣ ਲੱਗ ਜਾਣਗੀਆਂ। ਹੋਰ ਬਹੁਤ ਸਾਰੀਆਂ ਵਿਧੀਆਂ ਹਨ ਆਪਣੇ ਜੀਵਨ ਨੂੰ ਬਦਲਣ ਦੀਆਂ, ਤਰੱਕੀ ਪਾਉਣ ਦੀਆਂ। ਹੁਣ ਤਰੱਕੀ ਪਾਉਣੀ ਕਿਵੇਂ? ਆਪਣੇ ਆਪ ਨੂੰ ਕਹਿਣਾ ਵੀ ਮੈਂ ਤਰੱਕੀ ਪਾਉਣਾ ਚਾਹੁੰਦਾ ਤੇ ਮੇਰਾ ਇਹ ਹੱਕ ਆ, ਮੈਂ ਜ਼ਿੰਦਗੀ 'ਚ ਅੱਗੇ ਵਧ ਰਿਹਾ, ਮੈਂ ਵਧਾਂਗਾ। ਅਸੀਂ ਜ਼ਿੰਦਗੀ 'ਚ ਤਰੱਕੀ ਕਰਨੀ ਕਿਵੇਂ ਆ, ਜ਼ਿੰਦਗੀ 'ਚ ਸਰਵਾਈਵ ਕਰਨਾ ਕਿਵੇਂ ਆ, ਕਦੇ ਇਸ ਚੀਜ਼ ਤੇ ਵਿਚਾਰ ਕੀਤਾ? ਹੁਣ ਸਾਡੀ ਵੀਡੀਓ ਦਾ ਤੁਸੀਂ ਹਿਸਾਬ ਲਾ ਲਓ, ਮੈਂ ਬਹੁਤ ਜ਼ਿਆਦਾ ਤਰੱਕੀ ਦੀਆਂ ਵੀਡੀਓ, ਬਹੁਤ ਜ਼ਿਆਦਾ ਮੈਨੀਫੈਸਟੇਸ਼ਨ ਦੀਆਂ, ਮੈਡੀਟੇਸ਼ਨ ਦੀਆਂ, ਮੋਨੀਫ ਆਪਣੇ ਮੋਟੀਵੇਸ਼ਨਲ ਵੀਡੀਓ ਮੈਂ ਬਹੁਤ ਜ਼ਿਆਦਾ ਪੋਸਟ ਕਰ ਚੁੱਕੀ ਹਾਂ। ਅੱਠ ਸਾਲ ਹੋ ਗਏ ਮੈਨੂੰ ਇਸ ਵਿਸ਼ੇ ਦੇ ਉੱਤੇ ਕੰਮ ਕਰਦਿਆਂ ਨੂੰ, ਪਰ ਜੁੜੇ ਕਿੰਨੇ ਨੇ? ਚਾਰ ਹਜ਼ਾਰ ਵੀ ਨਹੀਂ ਹੋਇਆ ਹਾਲੇ ਤੱਕ। ਕਾਰਨ ਕੀ ਹੈ? ਸਾਡੀ ਮਾਨਸਿਕਤਾ ਬੇਹੱਦ ਨੀਚ ਪੱਧਰ ਦੀ ਹੋ ਚੁੱਕੀ ਆ। ਅਸੀਂ ਆਪਣੇ ਆਪ ਨੂੰ ਤਰੱਕੀ 'ਚ ਪਾਉਣਾ ਹੀ ਨਹੀਂ ਚਾਹੁੰਦੇ, ਅਸੀਂ ਆਪਣੇ ਆਪ ਨੂੰ ਸਪਿਰਚੁਅਲੀ ਗਰੋ ਹੀ ਨਹੀਂ ਕਰਨਾ ਚਾਹੁੰਦੇਗੇ। ਅਸੀਂ ਚਾਹੁੰਦੇ ਨਹੀਂ ਸਾਡੀ ਜ਼ਿੰਦਗੀ 'ਚ ਕੋਈ ਤਰੱਕੀ ਆਵੇ, ਕੋਈ ਖੁਸ਼ੀ ਆਵੇ। ਸਾਨੂੰ ਤਾਂ ਬਸ ਗੰਦ ਪਿੱਲ ਚਾਹੀਦਾ। ਜੋ ਅਸੀਂ ਸਪਰੈਡ ਕਰ ਰਹੇ ਹਾਂ ਸਮਾਜ ਨੂੰ, ਜੋ ਅਸੀਂ ਵੰਡ ਰਹੇ ਹਾਂ, ਜਿਹੜੀ ਚੀਜ਼ਾਂ ਨੂੰ ਫੋਲੋ ਕਰ ਰਹੇ ਹੋ, ਤੁਹਾਡੀ ਜ਼ਿੰਦਗੀ 'ਚ ਵਾਪਰੇਗਾ ਹੀ ਵਾਪਰੇਗਾ। ਜਿਸ ਚੀਜ਼ ਦੇ ਵਿੱਚ ਤੁਹਾਨੂੰ ਆਨੰਦ ਆ ਰਿਹਾ, ਜੋ ਚੀਜ਼ ਤੁਹਾਨੂੰ ਪਸੰਦ ਆ ਰਹੀ ਹੈ, ਉਹ ਤੁਹਾਡੀ ਜ਼ਿੰਦਗੀ 'ਚ ਆਵੇਗੀ ਆਵੇਗੀ। ਤੁਹਾਡੇ ਬੱਚਿਆਂ ਦੇ ਰੂਪ ਵਿੱਚ ਆਵੇ, ਕਿਸੇ ਵੀ ਰੂਪ ਵਿੱਚ ਆਵੇ, ਤੁਹਾਡੀ ਜ਼ਿੰਦਗੀ 'ਚ ਉਹ ਚੀਜ਼ ਵਾਪਰੇਗੀ ਵਾਪਰੇਗੀ। ਇਹ ਬਿਲਕੁਲ ਸੱਚ ਹੈ। ਯੂਨੀਵਰਸਲ ਦਾ ਇੱਕ ਲਾਅ ਹੈ, ਯੂਨੀਵਰਸਲ ਦਾ ਇੱਕ ਲਾਅ ਹੈ, ਬ੍ਰਹਿਮੰਡ ਦਾ ਕਾਨੂੰਨ ਹੈ, ਜਿਸ ਨੂੰ ਅਸੀਂ ਕਰਮ ਦਾ ਕਾਨੂੰਨ ਵੀ ਕਹਿ ਸਕਦੇ ਹਾਂ। ਜੋ ਬੀਜਿਆ ਸੋ ਵੱਢਣਾ ਪੈਣਾ। ਜਿਸ ਤਰ੍ਹਾਂ ਦੇ ਸਾਡੇ ਖਿਆਲ ਨੇ, ਉਹ ਸਾਨੂੰ ਮਿਲੇਗਾ ਹੀ ਮਿਲੇਗਾ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਭਾਵਨਾ ਹੈ, ਉਹ ਸਾਨੂੰ ਮਿਲੇਗੀ ਹੀ ਮਿਲੇਗੀ। ਹੁਣ ਤੁਹਾਡੀ ਭਾਵਨਾ ਕਿਸ ਤਰ੍ਹਾਂ ਦੀ ਹੈ, ਤੁਸੀਂ ਆਪਣੀ ਜ਼ਿੰਦਗੀ 'ਚ ਕੀ ਪ੍ਰਾਪਤ ਕਰਨਾ ਚਾਹੁੰਦੇ ਹੋ, ਕੀ ਪਾਉਣਾ ਚਾਹੁੰਦੇ ਹੋ, ਇਹ ਤੁਹਾਡੇ ਮਾਨਸਿਕ ਅਵਸਥਾ ਦੱਸੇਗੀ। ਤੁਸੀਂ ਕਿਸ ਤਰ੍ਹਾਂ ਦੇ ਮਾਨਸਿਕ ਅਵਸਥਾ ਵਿੱਚ ਜੀ ਰਹੇ ਹੋ, ਵਾਰ-ਵਾਰ ਕਿਸ ਤਰ੍ਹਾਂ ਦੇ ਮਾਨਸਿਕ ਫੀਲ ਦੇ ਰਹੇ ਹੋ ਆਪਣੇ ਆਪ ਨੂੰ, ਕਿਸ ਤਰ੍ਹਾਂ ਦੇ ਵਿਚਾਰ ਦੇ ਰਹੇ ਹੋ। ਤੁਹਾਡੇ ਵਿਚਾਰ ਤੁਹਾਡਾ ਭਵਿੱਖ ਸਿਰਜਦੇ ਆ। ਜੋ ਅੱਜ ਜ਼ਿੰਦਗੀ ਤੁਸੀਂ ਜੀ ਰਹੇ ਹੋ, ਇਹ ਵੀ ਤੁਹਾਡੇ ਪਿਛਲੇ ਵਿਚਾਰਾਂ ਦਾ ਨਤੀਜਾ ਹੈ, ਤੇ ਆਉਣ ਵਾਲੀ ਜ਼ਿੰਦਗੀ ਜੋ ਤੁਸੀਂ ਜੀਵੋਗੇ, ਭਵਿੱਖ 'ਚ ਤੁਸੀਂ ਜੋ ਜੀਵੋਗੇ, ਉਹ ਤੁਹਾਡੇ ਅੱਜ ਦੇ ਵਿਚਾਰਾਂ ਦਾ ਨਤੀਜਾ ਹੋਵੇਗਾ। ਜੇ ਤੁਸੀਂ ਆਪਣੇ ਧਿਆਨ ਦਿਓ ਵਿਚਾਰਾਂ ਦੇ ਉੱਤੇ, ਤੁਸੀਂ ਅੱਜ ਦੇ ਵਿਚਾਰ ਕਿਸ ਤਰ੍ਹਾਂ ਦੇ ਰੱਖ ਰਹੇ ਹੋ, ਤੁਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਹੋ, ਉਹੀ ਭਵਿੱਖ ਤੁਹਾਡਾ ਬਣੇਗਾ, ਉਹੀ ਭਵਿੱਖ ਤੁਹਾਨੂੰ ਮਿਲੇਗਾ।
ਅੱਜ ਜੇਕਰ ਤੁਹਾਡੇ ਵਿਚਾਰਾਂ ਵਿੱਚ ਨਕਾਰਾਤਮਕਤਾ ਹੈ, ਨੈਗੇਟਿਵਿਟੀ ਹੈ, ਡਰ ਹੈ, ਬਿਮਾਰੀ ਦਾ ਡਰ ਹੈ, ਗਰੀਬੀ ਦਾ ਡਰ ਹੈ, ਦੁੱਖ ਹੈ, ਤਕਲੀਫ ਹੈ, ਜਾਂ ਤੁਸੀਂ ਗਲਤ ਚੀਜ਼ਾਂ ਨੂੰ ਵੇਖ ਰਹੇ ਹੋ, ਉਹਨਾਂ ਨੂੰ ਵੇਖ ਕੇ ਖੁਸ਼ ਹੋ ਰਹੇ ਹੋ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈਗਾ, ਮੂਰਖਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਜੇਕਰ ਤੁਸੀਂ ਵੀ ਮੂਰਖਾਂ ਨੂੰ ਪ੍ਰਮੋਟ ਕਰ ਰਹੇ ਹੋ, ਤੁਹਾਡਾ ਭਵਿੱਖ ਵੀ ਮੂਰਖਾਂ ਵਾਲਾ ਹੋਣ ਵਾਲਾ, ਤੁਹਾਡੇ ਬੱਚਿਆਂ ਦੇ ਰੂਪ ਵਿੱਚ ਹੋਣ ਵਾਲਾ, ਤੁਹਾਨੂੰ ਮੂਰਖ ਮਿਲੂਗਾ ਹੀ ਮਿਲੂਗਾ, ਤੁਹਾਡੀ ਜ਼ਿੰਦਗੀ ਤੋਂ ਵਾਪਰੇਗਾ ਹੀ ਵਾਪਰੇਗਾ। ਹੁਣ ਇਹ ਤੁਹਾਡੇ ਉੱਤੇ ਆ ਵੀ ਤੁਸੀਂ ਜ਼ਿੰਦਗੀ ਨੂੰ ਕਿਸ ਤਰ੍ਹਾਂ ਦਾ ਬਣਾਉਣਾ, ਕਿਸ ਤਰ੍ਹਾਂ ਦੇ ਆਪਣੀ ਜ਼ਿੰਦਗੀ ਦੇ ਹਾਲਾਤ ਬਣਾਉਣੇ ਆ। ਤੁਹਾਡੀ ਜ਼ਿੰਦਗੀ ਉਸੇ ਤਰ੍ਹਾਂ ਦੀ ਹੀ ਹੋ ਜਾਵੇਗੀ। ਬਸ ਆਪਣੇ ਸੋਚਣ ਦਾ ਤਰੀਕਾ ਦੇਖੋ, ਤੁਸੀਂ ਕੀ ਸੋਚ ਰਹੇ, ਆਪਣੇ ਵਿਚਾਰ ਦੇਖੋ, ਤੁਸੀਂ ਤੁਹਾਡੇ ਕੀ ਵਿਚਾਰ ਹਨ, ਤੇ ਉਸੇ ਤਰ੍ਹਾਂ ਦੇ ਹਾਲਾਤ ਤੁਹਾਡੇ ਜੀਵਨ ਵਿੱਚ ਬਣਨੇ ਸ਼ੁਰੂ ਹੋ ਜਾਣਗੇ। ਸੋ ਮੈਨੂੰ ਆਸ ਹੈ ਅੱਜ ਦਾ ਇਹ ਵਿਸ਼ਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।